ਮੇਨ ਗੱਲ ਨਾ, ਸਾਨੂੰ ਕਈ ਵਾਰ ਅਸੀਂ ਜਦੋਂ ਲਾਈਵ ਹੁੰਦੇ ਹਾਂ ਜਾਂ ਅਸੀਂ ਵੀਡੀਓ ਵਗੈਰਾ ਪਾਉਂਦੇ ਹਾਂ ਤਾਂ ਸਾਨੂੰ ਮਤਲਬ ਕਿ ਲੋਕ ਕਮੈਂਟ ਕਰਦੇ ਰਹਿੰਦੇ ਨੇ ਵੀ ਤੁਹਾਡਾ ਨਾਲ ਵੀ ਮਤਲਬ ਕਿ ਏਜੇਂਟ ਨੇ ਠੱਗੀ ਮਾਰੀ ਸੀ ਅਤੇ ਬੈਂਕ ਦਾ ਤੁਹਾਡੇ ਨਾਲ ਕੀ ਸਿਸਟਮ ਸੀਗਾ, ਵੀ ਕਿਉਂ ਤੁਹਾਡਾ ਪੈਸਾ ਡੁੱਬਿਆ ਸੀ ਬੈਂਕ ਦਾ ਕਰਕੇ। ਤਾਂ ਅਸੀਂ ਮਤਲਬ ਕਿ ਉਸ ਟਾਈਮ ਹੁਣ ਸਾਰਿਆਂ ਨੂੰ ਨਹੀਂ ਦੱਸ ਸਕਦੇ ਹੈ ਨਾ, ਇਕੱਲੇ ਇਕੱਲੇ ਜਾਣੇ ਦਾ ਜਵਾਬ ਨਹੀਂ ਦੇ ਸਕਦੇ। ਇਸ ਕਰਕੇ ਅਸੀਂ ਅੱਜ ਇਹ ਵੀਡੀਓ ਬਣਾਉਣ ਲੱਗੇ ਹਾਂ ਅਤੇ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਉਹ ਇੱਕ ਕੇਸ ਆ, ਉਹ ਲੱਗਿਆ ਹੋਇਆ, ਏਜੇਂਟ ਹਾਲੇ ਤੱਕ ਸਾਨੂੰ ਥਿਆਇਆ ਨਹੀਂ ਹੈਗਾ, ਕਿਉਂਕਿ ਉਹ ਸਾਰਾ ਕੁਛ ਫਰਜ਼ੀ ਬਣਾਈ ਬੈਠਾ ਸੀਗਾ, ਜਿਹੜਾ ਉਹਨੇ ਮਤਲਬ ਕਿ ਟੋਟਲੀ ਫਰਜ਼ੀ ਬਣਾਇਆ ਹੋਇਆ ਸੀਗਾ। ਦੇਖੋ ਵੀ ਅਸੀਂ ਕਿੱਥੇ ਫਸੇ, ਸਾਡੀ ਕੀ ਗਲਤੀ ਹੈ। ਜਿਹੜਾ ਤਾਂ ਉਹਨੇ ਆਪਦੇ ਡਾਕੂਮੈਂਟਸ ਬਣਾਏ ਹੋਏ ਸੀਗੇ, ਉਹ ਸਾਰੇ ਫਰਜ਼ੀ ਸੀਗੇ, ਮਤਲਬ ਕਿ ਜਾਅਲੀ ਐਡਿਟ ਕਰੀ ਫਿਰਦਾ ਸੀਗਾ, ਹੈ ਨਾ।
ਕਿਉਂਕਿ ਜ਼ਿਆਦਾਤਰ ਆਪਾਂ ਮਤਲਬ ਕਿ ਆਧਾਰ ਕਾਰਡ ਚੈੱਕ ਕਰ ਲਾਂਗੇ, ਪੈਨ ਕਾਰਡ ਦੇਖ ਲਾਂਗੇ ਬੰਦੇ ਦਾ ਨਾ, ਉਹਨੇ ਸਾਰੇ ਹੀ ਡਾਕੂਮੈਂਟ ਆਪਦੇ ਫੇਕ ਬਣਾਏ ਹੋਏ ਸੀਗੇ ਤੇ
ਕਿਉਂਕਿ ਜਿੰਨਾ ਚਿਰ ਆਪਣੇ ਨਾਲ ਕੋਈ ਘਟਨਾ ਨਹੀਂ ਵਾਪਰਦੀ, ਓਨਾ ਚਿਰ ਤਾਂ ਆਪਾਂ ਨਾ ਤਾਂ ਆਪਾਂ ਉਹਦੀ ਸਰਚ ਕਰੀਏ, ਨਾ ਤਾਂ ਆਪਾਂ ਆਧਾਰ ਕਾਰਡ ਦੀ ਸਰਚ ਕਰੀਏ, ਹੈ ਨਾ, ਨਾ ਹੀ ਆਪਾਂ ਕੋਈ ਹੋਰ ਜਿਹੜਾ ਉਹਨੇ ਡਾਕੂਮੈਂਟ ਬਣਾਇਆ ਹੋਇਆ ਸੀ ਉਹਦੀ ਆਪਾਂ ਸਰਚ ਵੀ ਕਿਤੇ ਭਾਲੀਏ।
ਹਾਂ,
ਆਪਾਂ ਨੂੰ ਕਿਹੜਾ ਪਤਾ ਹੁੰਦਾ ਵੀ ਆਪਣੇ ਨਾਲ ਇੱਦਾਂ ਦੀ ਘਟਨਾ ਹੋ ਜੂਗੀ। ਅਤੇ ਦੂਜੀ ਗੱਲ, ਜਿਹੜੇ ਜਗ੍ਹਾ 'ਤੇ ਉਹ ਬੈਠਾ ਸੀਗਾ, ਜਿੱਥੇ ਮਤਲਬ ਕਿ ਉਹਨੇ ਆਪਦਾ ਆਫਿਸ ਬਣਾਇਆ ਹੋਇਆ ਸੀਗਾ ਅਤੇ ਉਹ ਬਣਾਇਆ ਹੋਇਆ ਸੀ ਜਿਹੜਾ ਉਹਦਾ ਐਗਰੀਮੈਂਟ ਕੀਤਾ ਹੋਇਆ ਸੀਗਾ, ਇਹਦਾ ਐਗਰੀਮੈਂਟ ਹੁੰਦਾ, ਉਹਦੇ ਕੋਲ ਇੱਕ ਮੁੰਡਾ ਜੋਬ ਕਰਦਾ ਸੀ, ਉਹਦੇ ਨਾਂ 'ਤੇ ਉਹਨੇ ਐਗਰੀਮੈਂਟ ਕੀਤਾ ਹੋਇਆ ਸੀਗਾ। ਦੇਖੋ ਇਹ ਵੀ ਹੁਣ ਆਪਾਂ ਨੂੰ ਅਕਸਰ ਨੂੰ ਆਪਾਂ ਨੂੰ ਇਹ ਤਾਂ ਹੁੰਦਾ ਹੀ ਹੈ ਨਾ ਵੀ ਕੋਈ ਬੰਦਾ ਬੈਠਾ ਤਾਂ ਉਹ ਇੱਦਾਂ ਦਾ ਕਿਸੇ ਨੇ ਉਹਨੂੰ ਕੋਈ ਰੈਂਟ 'ਤੇ ਵੀ ਨਹੀਂ ਦਿੱਤਾ ਹੋਣਾ। ਦੇਖ ਇਹਦੇ ਵਿੱਚ ਵੀ ਸਾਡੀ ਕੋਈ ਗਲਤੀ ਨਹੀਂ, ਜਿਹੜੇ ਬੰਦੇ ਨੇ ਮਤਲਬ ਕਿ ਐਗਰੀਮੈਂਟ, ਜਿਹੜਾ ਮਾਲਕ ਸੀਗਾ ਉਹਨੇ ਕਿਸੇ ਹੋਰ ਦੇ ਨਾਂ 'ਤੇ ਐਗਰੀਮੈਂਟ।
ਉਹਨੇ ਸਿਰਫ ਇੱਕ ਪੈਸਾ ਹੀ ਦੇਖ ਲਿਆ ਉਹਨੇ ਮੇਨ ਵੀ ਹਾਂ ਵੀ ਇਹ ਮੈਨੂੰ ਪੈਸਾ ਮਿਲੀ ਜਾਂਦਾ ਮਹੀਨੇ ਦਾ ਹਨਾ, ਤੇ ਬਸ ਠੀਕ ਆ। ਉਹਨੇ ਕਦੇ ਵੀ ਨਹੀਂ ਇਹ ਦੇਖਿਆ ਜਾ ਕੇ ਵੀ ਉੱਥੇ ਜਿਹੜੇ ਬੰਦਾ ਉਹ ਆਫਿਸ ਚਲਾ ਰਿਹਾ ਹੈਗਾ ਜਾ ਕੇ ਹਨਾ ਵੀ ਜਾਂ ਕੁਝ ਵੀ, ਉਹਨੇ ਕੋਈ ਡਾਕੂਮੈਂਟ ਵੀ ਨਹੀਂ ਲੈਤਾ ਹੈਗਾ ਗਾ ਉਹਦੇ ਤੋਂ। ਤੇ ਮਤਲਬ ਸਗੋਂ ਜਿਹੜਾ ਕੋਈ ਉੱਥੇ ਕੰਮ, ਜਿਹੜਾ ਮੁੰਡਾ ਉਹ ਕੰਮ ਕਰ ਰਿਹਾ ਸੀਗਾ ਉੱਥੇ ਹਨਾ, ਉਹਦੇ ਨਾਮ ਦੇ ਉੱਤੇ ਹੀ ਉਹਨੇ ਰੈਂਟ ਦੇ ਉੱਤੇ ਸਾਰਾ ਐਗਰੀਮੈਂਟ ਕੀਤਾ ਹੋਇਆ ਸੀਗਾ।
ਤੀਸਰੀ ਗੱਲ, ਜਿਹੜਾ ਬੈਂਕ ਨੇ ਅਕਾਊਂਟ ਓਪਨ ਕੀਤੇ ਨੇ, ਉਹ ਨਾ ਤਾਂ ਮਤਲਬ ਕਿ ਸਾਡੇ ਕੋਲ ਉਹਨਾਂ ਨੇ ਬੈਂਕ ਨੇ ਕੋਈ ਸਾਥੋਂ ਪੁੱਛਿਆ, ਨਾ ਸਾਡਾ ਕੋਈ ਆਧਾਰ ਨਾਲ ਲਿੰਕ ਆ ਜਿਹੜਾ ਨੰਬਰ, ਨਾ ਕੋਈ ਸਾਡਾ ਉਹ ਉਹਦੇ 'ਤੇ ਮਤਲਬ ਕਿ ਅਕਾਊਂਟ ਦੇ ਉੱਪਰ ਕੋਈ ਸਾਡੇ ਕੋਲ OTP ਨਹੀਂ ਆਇਆ ਅਤੇ ਨਾ ਹੀ ਸਾਨੂੰ ਬੈਂਕ ਨੇ ਮਤਲਬ ਕਿ ਚੈੱਕ ਬੁੱਕ ਦਿੱਤੀ, ਨਾ ਹੀ ਸਾਨੂੰ ਉਹਨਾਂ ਨੇ ਪਾਸਬੁੱਕ ਅਤੇ ਨਾ ਹੀ ਸਾਨੂੰ ATM ਦਿੱਤਾ ਬੈਂਕ ਨੇ।
ਕੋਈ OTP ਨਹੀਂ ਆਇਆ ਸਾਡੇ ਕੋਲੇ, ਕੁਝ ਵੀ ਨਹੀਂ ਆਇਆ।
ਅਤੇ ਉਹ ਵੀ ਦੇਖੋ ਹੁਣ ਸਾਡੀ ਕੋਈ ਗਲਤੀ ਨਹੀਂ, ਬੈਂਕ ਨੇ ਮਤਲਬ ਕਿ ਸਾਰਾ ਕੁਛ ਹੀ ਆਪਦੀ ਮਰਜ਼ੀ ਨਾਲ ਹੀ, ਮਤਲਬ ਕਿ ਜਿਹੜਾ ਬੈਂਕ ਦੇ ਵਿੱਚ ਇੰਪਲਾਏ ਸੀਗਾ, ਜੋਬ ਕਰਦਾ ਸੀ, ਉਹਨੇ ਸਾਰਾ ਕੁਛ ਹੀ ਕਰਕੇ ਉਸ ਏਜੇਂਟ ਨੂੰ ਦੇ ਦਿੱਤਾ। ਕੀ ਪਤਾ ਉਹਨਾਂ ਦੀ ਦੋਨਾਂ ਦੀ ਆਪਸ ਵਿੱਚ ਰਲੀ ਮਿਲੀ ਭੁਗਤ ਹੋ ਸਕਦੀ ਹੈ, ਹੈ ਨਾ।
ਕਿਉਂਕਿ ਆਪਾਂ ਦੇਖੋ ਹੁਣ ਜਦੋਂ ਆਪਾਂ ਬੈਂਕ ਦੇ ਵਿੱਚ ਅਕਾਊਂਟ ਓਪਨ ਕਰਵਾਉਣ ਜਾਂਦੇ ਆਂਗੇ ਤੇ ਕੋਈ ਵੀ ਜਦੋਂ ਮਤਲਬ ਕਿ ਆਪਣਾ ਜਿਵੇਂ ਹੁਣ ਮੈਂ ਆਪਦਾ ਅਕਾਊਂਟ ਓਪਨ ਕਰਵਾਉਣ ਜਾਊਂਗੀ ਬੈਂਕ ਦੇ ਵਿੱਚ, ਅਕਸਰ ਮੈਨੂੰ ਹੀ ਦੇਖਣਗੇ ਨਾ ਉਹ, ਮੇਰਾ ਆਧਾਰ ਕਾਰਡ, ਕੋਈ ਮੇਰਾ ਪੈਨ ਕਾਰਡ ਵਗੈਰਾ, ਕੋਈ ਮੇਰੇ ਸਾਈਨ, ਕੋਈ ਲਾਈਵ ਫੋਟੋ ਹੋਊਗੀ ਤੇ ਫਿੰਗਰਪ੍ਰਿੰਟ ਹੁੰਦੇ ਨੇ ਹਨਾ, ਫੇਰ ਕਿਤੇ ਹਾਂ ਜਾ ਕੇ ਅਕਾਊਂਟ ਓਪਨ ਹੁੰਦਾ।
ਕੋਈ ਲਾਈਵ ਫੋਟੋ ਹੋਊਗੀ, ਕੋਈ ਬਾਇਓਮੈਟ੍ਰਿਕ ਹੁੰਦੇ, ਅੱਜ ਕੱਲ੍ਹ ਤਾਂ ਫਿੰਗਰਪ੍ਰਿੰਟ ਹੁੰਦੇ ਆ, ਫਿਰ ਕਿਤੇ ਜਾ ਕੇ ਅਕਾਊਂਟ ਓਪਨ ਹੁੰਦਾ, ਹੈ ਨਾ।
ਪਰ ਮਤਲਬ ਕਿ ਸਾਡੀਆਂ ਮਤਲਬ ਜਿਹੜੀਆਂ ਕੰਡੀਸ਼ਨਸ ਬੈਂਕ ਦੀਆਂ, ਮਤਲਬ ਕਿ ਆਨਲਾਈਨ ਅਕਾਊਂਟ ਓਪਨ ਕਰਦੇ ਵੀ ਉਹਨਾਂ ਦੇ ਕੀ ਕੀ ਮਤਲਬ ਕਿ ਹੁੰਦੀਆਂ ਨੇ ਕੰਡੀਸ਼ਨਸ ਤੇ ਆਫਲਾਈਨ ਦੀਆਂ ਉਹ ਕੀ ਕੀ ਰਿਕੁਆਇਰਮੈਂਟ ਹੁੰਦੀਆਂ, ਸਾਡੀ ਕੋਈ ਵੀ ਉਹਨਾਂ ਨਾਲ ਮੈਚ ਨਹੀਂ ਕਰਦੀ। ਕਿਉਂਕਿ ਮੇਰੇ ਉੱਥੇ ਜਿਹੜਾ ਪੈਨ ਕਾਰਡ ਲੱਗਿਆ ਹੋਇਆ ਉਹ ਵੀ ਨਕਲੀ ਲੱਗਿਆ ਹੋਇਆ, ਮੇਰੇ ਸਾਈਨ ਨਕਲੀ ਲੱਗੇ ਹੋਏ ਨੇਗੇ, ਠੀਕ ਹੈ। ਮਤਲਬ ਜਿੰਨੇ ਵੀ ਮੇਰੇ ਪ੍ਰੂਫ ਉੱਥੇ ਲੱਗੇ ਹੋਏ ਨੇ ਬੈਂਕ ਦੇ ਵਿੱਚ, ਮਤਲਬ ਸਾਰੇ ਜਾਅਲੀ ਲੱਗੇ ਹੋਏ ਨੇਗੇ ਉੱਥੇ।
ਫਿਰ ਅਸੀਂ ਕੋਈ ਵੀ 1 ਰੁਪਇਆ ਕੈਸ਼ ਨਹੀਂ ਦਿੱਤਾ ਸੀ, ਅਸੀਂ ਸਾਰੇ ਮਤਲਬ ਕਿ ਚੈੱਕ ਥਰੂ ਦਿੱਤੇ ਸੀਗੇ।
ਸਾਰੇ ਅਸੀਂ ਚੈੱਕ ਥਰੂ ਦਿੱਤੇ ਸੀਗੇ।
ਮੈਂ ਕੋਈ ਬਲੈਂਕ ਚੈੱਕ ਨਹੀਂ ਦਿੱਤਾ ਸੀ ਵੀ ਕੋਈ ਖਾਲੀ ਚੈੱਕ ਦਿੱਤਾ ਹੋਵੇ। ਮੈਂ ਉਹ ਚੈੱਕ, ਮੇਰਾ ਚੈੱਕ ਮੈਂ ਇਹਨਾਂ ਦੇ ਨਾਮ ਦੇ ਉੱਪਰ ਭਰ ਕੇ ਦਿੱਤਾ ਸੀ, ਇਹਨਾਂ ਦੀ ਇੰਟਰਨੈਸ਼ਨਲ ਫੀਸ ਵਾਸਤੇ ਦਿੱਤਾ ਸੀਗਾ ਜਿਹੜੀ ਜਾਣੀ ਸੀ। ਉਹ ਹੁਣ ਉਹਦੇ ਜਿਹੜਾ ਹੁਣ ਅਕਾਊਂਟ ਓਪਨ ਕੀਤਾ ਸੀਗਾ, ਅਗਰ ਸਾਡਾ ਉਹਦੇ 'ਤੇ ਨੰਬਰ ਲੱਗਿਆ ਚੜ੍ਹਿਆ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਅਕਾਊਂਟ ਦੇ ਵਿੱਚ ਵੀ ਕੌਣ ਪੈਸੇ ਪਵਾ ਰਿਹਾ, ਸਾਡੇ ਕੋਲੇ ਕੋਈ ਮੈਸੇਜ ਆਉਂਦਾ, ਕੋਈ ਸਾਨੂੰ ਕੋਈ ਮਤਲਬ ਕਿ ਦੱਸਿਆ ਜਾਂਦਾ ਹੈ ਨਾ। ਅਤੇ ਉਹ ਉਸੇ ਅਕਾਊਂਟ ਦੇ ਵਿੱਚ ਉਹਨਾਂ ਨੇ ਆਪ ਦਾ ਮਤਲਬ ਕਿ ਅਕਾਊਂਟ ਇਹਨਾਂ ਦਾ ਓਪਨ ਕਰਤਾ, ਜਾਅਲੀ ਸਾਈਨ ਹੋਏ ਹੋਏ ਨੇ। ਇੱਥੋਂ ਤੱਕ ਕਿ ਸਾਨੂੰ ਤਾਂ ਹੁਣ ਵੀ ਇਹ ਵੀ ਪਤਾ ਲੱਗ ਰਿਹਾ ਵੀ ਕੁਛ ਪੁਲਿਸ ਵਾਲੇ ਵੀ ਉਹਦੇ ਵਿੱਚ ਰਲੇ ਹੋਏ ਸੀਗੇ, ਕਿਉਂਕਿ ਉਹਨਾਂ ਨੇ ਜਿਹੜਾ ਉਹਨੂੰ ਫੜਨ ਦੀ ਨਾ ਤਾਂ ਕੋਸ਼ਿਸ਼ ਕੀਤੀ ਹੈ, ਨਾ ਹੀ ਕੋਈ ਬੈਂਕ ਦਾ ਜਿਹੜਾ ਮੁਲਾਜ਼ਮ ਸੀਗਾ।
ਕਿਉਂਕਿ ਗੱਲ ਇਹ ਹੈਗੀ ਵੀਰੇ, ਜਦੋਂ ਸਾਨੂੰ ਦੇਖੋ, ਜਦੋਂ ਸਾਨੂੰ ਇਹ ਗੱਲ ਪਤਾ ਲੱਗੀ, ਝਟਕਾ ਲੱਗਦਾ, ਕਿਉਂਕਿ ਹੁਣ ਆਪਾਂ ਕੋਈ ਐਡੇ ਵੱਡੇ ਬਾਹਲੇ ਵੱਡੇ ਪਰਿਵਾਰਾਂ ਤੋਂ ਨਹੀਂ ਹੈਗੇ ਕਿ ਵੀ ਸਾਨੂੰ ਪਤਾ ਸੀ ਪੈਸੇ ਕਿਸ ਹਿਸਾਬ ਨਾਲ ਇਕੱਠੇ ਕੀਤੇ ਸੀਗੇ, ਵੀ ਅਸੀਂ ਵੀ ਇੰਨਾ ਜ਼ਿਆਦਾ ਘਾਟਾ ਇੱਕਦਮ ਝੱਲ ਸਕੀਏ। ਸਾਨੂੰ ਪਤਾ ਬਸ ਇੱਕ ਉਸੇ ਟਾਈਮ ਵੀ ਸਾਡੇ ਤੋਂ।
ਫਿਰ ਰਹੀ ਗੱਲ, ਇਹ ਬੰਦਾ ਸੀ ਉਹ, ਮਤਲਬ ਕਿ ਇਹ ਬੰਦਾ ਪੱਗ ਬੰਨ੍ਹਦਾ ਸੀ, ਸਰਦਾਰ ਸੀ।
ਜਿਹੜੀ ਮੇਨ ਗੱਲ ਕਰਕੇ ਜਿਹੜੀ ਅਸੀਂ ਧੀਜੇ ਆ ਅਸੀਂ ਨਾ ਫਸੇ ਆ ਜਿਹੜੀ ਗੱਲ ਕਰਕੇ
ਮੇਨ ਜਿਹੜੀ ਗੱਲ 'ਤੇ ਆਪਾਂ ਮਤਲਬ ਕਿ ਧੀਜੇ ਆ ਹਨਾ, ਆਪਾਂ ਇੱਕ ਟਰਸਟ ਕਰ ਲੈਂਦੇ ਹਾਂ ਵੀ ਕਿਉਂਕਿ ਇਹ ਬੰਦੇ ਨੇ ਦੇਖੋ ਲਾਗ ਲਾਈ। ਸਭ ਤੋਂ ਪਹਿਲਾਂ ਤਾਂ ਇਹ ਬੰਦਾ ਪੱਗ ਨੂੰ ਦਾਗ ਲਾਇਆ ਹਨਾ, ਫਿਰ ਇਹਨੇ ਵਧੀਆ ਦਾੜ੍ਹੀ ਰੱਖੀ ਹੋਈ ਸੀਗੀ।
ਪੱਗ ਨੂੰ ਦਾਗ ਲਾਈਏ।
ਤਾਂ ਉਸ ਤੋਂ ਬਾਅਦ ਇਹਦੇ ਆਫਿਸ ਦੇ ਵਿੱਚ ਜਦੋਂ ਵੀ ਅਸੀਂ ਜਾਂਦੇ ਸੀਗੇ ਤਾਂ ਇਹਦੇ ਆਫਿਸ ਦੇ ਵਿੱਚ ਗੁਰਬਾਣੀ ਚੱਲਦੀ ਹੁੰਦੀ ਸੀ। ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਹੁਣ ਆਪਾਂ ਕੀ ਆ, ਹੁਣ ਆਪਾਂ ਅਗਰ ਯਾਰ ਇੱਕ ਸੋਚਣ ਵਾਲੀ ਗੱਲ ਆ ਵੀ ਆਪਾਂ ਵੈਸੇ ਟਰਸਟ ਕਰ ਲੈਂਦੇ ਹਾਂ ਹਨਾ, ਜਦੋਂ ਕੋਈ ਬੰਦਾ ਇੱਦਾਂ ਦਾ ਹੁੰਦਾ, ਕਿਹੜਾ ਕੋਈ ਪਤਾ ਹੁੰਦਾ ਵੀ ਬੰਦਾ ਕੋਈ ਇੱਦਾਂ ਕਰ ਜੂਗਾ। ਅਤੇ ਇਹ ਬੰਦਾ ਭੱਜਿਆ ਗਿਆ, ਇਹ ਬੰਦਾ ਸਾਨੂੰ ਹਾਲੇ ਤੱਕ ਪਤਾ ਨਹੀਂ ਲੱਗ ਰਿਹਾ ਵੀ ਕਿੱਥੋਂ ਦਾ। ਅਗਰ ਕੋਈ ਬੰਦੇ ਨੂੰ ਇਹਨੂੰ ਕੋਈ ਜਾਣਦਾ ਹੋਵੇ ਤਾਂ ਸਾਡੇ ਨਾਲ ਲਿੰਕ ਜ਼ਰੂਰ ਕਰਿਓ।
ਕਿੱਥੋਂ ਦਾ ਬੰਦਾ ਗਾ।
ਇਹਦੇ 'ਤੇ ਨੰਬਰ ਵੀ ਪਾਏ ਹੋਏ ਨੇ, ਇਹ ਸਾਡੇ ਅੰਕਲ ਦੇ ਨੰਬਰ ਨੇ।
ਹਾਂ, ਕਿਉਂਕਿ ਸਾਡੇ ਨਾਲ ਇੱਕ ਅੰਕਲ ਵੀ ਨੇ ਹਨਾ, ਉਹਨਾਂ ਦਾ 25 ਲੱਖ ਰੁਪਈਆ ਗਾ ਹਨਾ, ਤੇ ਇਸ ਕਰਕੇ ਅਸੀਂ ਨੰਬਰ ਵੀ ਤੇ ਜਿਹੜਾ ਵੀ ਸਾਨੂੰ ਕੋਈ ਕਿਸੇ ਨੇ ਵੀ ਇਹ ਬੰਦੇ ਨੂੰ ਦੇਖਿਆ ਗਾ ਹਨਾ, ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਇਹਦੀ ਫੋਟੋ ਦੇਖ ਲਓ ਹਨਾ, ਪਲੀਜ਼ ਆਪਦੇ ਮੋਬਾਈਲ ਦੇ ਵਿੱਚ ਵੀ ਸੇਵ ਕਰ ਲਓ।
ਹਾਂ, ਉਹਨਾਂ ਦਾ 25 ਲੱਖ ਰੁਪਈਆ
ਤੇ ਜੇ ਕੋਈ ਵੀ ਸਾਨੂੰ ਇਹਦੀ ਜਾਣਕਾਰੀ ਦਿੰਦਾ ਗਾ ਹਨਾ, ਪਹਿਲੀ ਗੱਲ ਅਸੀਂ ਉਹਦੀ ਜਾਣਕਾਰੀ ਨੂੰ ਵੀ ਗੁਪਤ ਰੱਖਾਂਗੇ ਤੇ ਅਸੀਂ ਉਹਨੂੰ 2 ਲੱਖ ਰੁਪਈਆ ਇਨਾਮ ਵੀ ਦੇਵਾਂਗੇ ਅਸੀਂ।
ਨਾਮ ਵੀ ਦੇਵਾਂਗੇ,
ਤੇ ਪਲੀਜ਼ ਜਿੰਨੀ ਸਾਡੀ ਵੀਡੀਓ ਵੱਧ ਤੋਂ ਵੱਧ ਹੋ ਸਕਦੀ ਹੈ ਇਹਨੂੰ ਸ਼ੇਅਰ ਕਰ ਦਿਓ ਹਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਹਨਾ।
ਕਿਉਂਕਿ ਬਈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਕਿਉਂਕਿ ਇਹ ਜਦੋਂ ਮਤਲਬ ਕਿ ਸਾਨੂੰ ਅੱਜ ਤੋਂ 1 ਸਾਲ ਤੋਂ ਵੱਧ ਹੋ ਗਿਆ ਇਹ ਹੈ ਨਾ, 1 ਸਾਲ ਤੋਂ ਵੱਧ ਹੋ ਗਿਆ, 13 ਮਹੀਨੇ ਹੋ ਗਏ।
ਇੱਕ ਸਾਲ ਤੋਂ ਵੱਧ ਹੋ ਗਿਆ ਤੇ ਸਾਡੇ ਕੇਸ ਦਾ ਹਾਲੇ ਤੱਕ ਕੁਝ ਵੀ ਨਹੀਂ ਬਣਿਆ ਹੈਗਾ।
ਹਾਂ, ਕਿਉਂਕਿ ਹੁਣ ਜਿਹੜਾ ਸਾਡਾ ਕੇਸ ਆ ਉਹ ਤਾਂ ਕੋਰਟ ਦੇ ਵਿੱਚ ਲੱਗਿਆ ਹੋਇਆ।
ਕਿਉਂ
ਹੁਣ ਕੋਰਟ ਕੀ ਆ, ਉਹ ਲੰਬੀਆਂ ਲੰਬੀਆਂ 4-4 ਮਹੀਨੇ ਦੀਆਂ, 5-5 ਮਹੀਨੇ ਦੀਆਂ ਤਰੀਕਾਂ ਪਾ ਦਿੰਦਾ।
ਤੇ ਪਹਿਲਾਂ ਅਸੀਂ ਪੁਲਿਸ ਵਾਲੇ ਦੇ ਬਥੇਰੀਆਂ ਮਿੰਨਤਾਂ ਤਰਲੇ ਕੱਢੇ ਨੇ ਬਈ, ਅਸੀਂ ਤਾਂ ਅੱਜ ਸ਼ਰੇਆਮ ਬੋਲ ਰਹੇ ਹੈਗੇ, ਠੀਕ ਆ।
ਇਹਦੇ ਵਿੱਚ ਮੈਨੂੰ ਪਤਾ ਗਾ ਵੀ ਹਾਂ,
ਇੱਕ ਡੇਢ ਮਹੀਨਾ ਸਾਨੂੰ ਪਤਾ ਸੀ, ਮੈਂ ਖੁਦ ਹਰਜੀਤ, ਅਸੀਂ ਮੇਰੇ ਡੈਡੀ ਹਨਾ, ਅਸੀਂ ਖੁਦ ਜਾਂਦੇ ਰਹੇ ਹੈਗੇ, ਸਾਨੂੰ 11-11 ਵੀ ਵੱਜਦੇ ਰਹੇ ਥਾਣਿਆਂ ਦੇ ਵਿੱਚ ਹਨਾ, ਕਦੇ ਐਸਐਸਪੀ ਦਫ਼ਤਰ ਜਾਂਦੇ ਆ, ਕਦੇ ਡੀਐਸਪੀ ਦਫ਼ਤਰ ਗਏ ਹੈਗੇ, ਬਹੁਤ ਥਾਂ ਤੇ ਅਸੀਂ ਧੱਕੇ ਖਾਦੇ ਨੇ।
ਇਹ ਬੰਦੇ ਨੂੰ ਭਾਲਣ ਦੀ ਉਹਨਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ, ਇਹ ਬੰਦੇ ਨੂੰ ਭਾਲਣ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਕੋਸ਼ਿਸ਼ ਹੀ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਸਾਡਾ ਜਮਾਂ ਸਾਥ ਨਹੀਂ ਦਿੱਤਾ
ਜਿਹੜਾ ਬੰਦਾ ਇਹਦੇ ਨਾਲ ਮਿਲਿਆ ਹੋਇਆ ਸੀ, ਬੈਂਕ ਦਾ ਮੁਲਾਜ਼ਮ ਸੀ, ਉਹਨੂੰ ਵੀ ਬੈਂਕ ਨੇ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਹੈਗੀ, ਪੁਲਿਸ ਵਾਲਿਆਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਬੈਂਕ ਵਾਲੇ ਮੁਲਾਜ਼ਮ ਨੂੰ।
ਪੁਲਿਸ ਵਾਲਿਆਂ ਨੇ। ਕੋਈ ਉਹ ਸਗੋਂ ਅਸੀਂ ਤਾਂ ਸ਼ਰੇਆਮ ਇਹ ਗੱਲ ਕਹਿੰਦੇ ਵੀ ਪੁਲਿਸ ਨੇ ਪੈਸੇ ਖਾਦੇ ਨੇਗੇ ਬਈ, ਜਿਹੜਾ ਸਗੋਂ ਐਸਐਚਓ ਸੀਗਾ ਨਾ, ਉਹਦੀ ਬਦਲੀ ਵੀ ਹੋ ਗਈ ਸੀਗੀ ਅਗਲੇ ਦਿਨ।
ਖਾਦੇ ਨੇ। ਇੱਥੋਂ ਤੱਕ ਕਿ ਸਾਡੇ ਨਾਲ ਹਾਂ, ਉਹਦੇ ਨਾਲ ਅਗਲੇ ਦਿਨ ਹੀ ਜਦੋਂ ਸਾਡੇ ਨਾਲ ਉਹਨਾਂ ਨੇ ਕਿਹਾ ਵੀ ਤੁਹਾਨੂੰ ਸਾਡੀ ਗੱਲ ਹੋ ਚੁੱਕੀ ਹੈ, ਕਹਿੰਦੇ ਇਹ ਏਜੇਂਟ ਨਾਲ, ਕਹਿੰਦੇ ਵੀ ਅਸੀਂ ਤੁਹਾਡਾ ਕੱਲ੍ਹ ਨੂੰ ਤੁਹਾਡਾ ਸਮਝੌਤਾ ਕਰਵਾ ਦਾਂਗੇ, ਵੀ ਕੁਛ ਪੈਸੇ ਤੁਹਾਨੂੰ ਕੱਲ੍ਹ ਨੂੰ ਦਵਾ ਦਾਂਗੇ, ਕੁਛ ਤੁਹਾਨੂੰ ਅਸੀਂ ਆਉਣ ਵਾਲੇ ਟਾਈਮ 'ਚ ਦਵਾ ਦਾਂਗੇ। ਅਸੀਂ ਇੱਕ ਵਾਰ ਸਾਨੂੰ ਇਹ ਹੋ ਗਿਆ ਵੀ ਚੱਲ ਯਾਰ ਪੁਲਿਸ ਵਾਲੇ ਕਹਿ ਰਹੇ ਨੇ ਹਨਾ, ਵੀ ਸਾਡਾ ਟਰਸਟ ਹੋ ਗਿਆ ਸਾਨੂੰ ਉਹਨਾਂ 'ਤੇ ਵੀ।
ਵੀ ਸਾਡੇ ਕੁਛ ਪੈਸੇ ਵਾਪਸ ਆਉਣਗੇ ਹਨਾ।
ਸੋਚਣ ਵਾਲੀ ਗੱਲ ਆ ਵੀ ਗੌਰਮੈਂਟ ਦੇ EMPLOYE ਆ, ਅਸੀਂ ਉਹਨਾਂ 'ਤੇ ਵੀ ਯਕੀਨ ਕਰਨਾ ਹੀ ਸੀਗਾ, ਕਿਉਂਕਿ ਜਿਹੜਾ ਫਸਿਆ ਬੰਦਾ ਤਾਂ ਹਰੇਕ ਪਾਸੇ ਹੋ ਜਾਂਦਾ ਹਨਾ। ਫਿਰ ਉਹਨਾਂ ਨੇ ਕੀ ਕੀਤਾ, ਅਗਲੇ ਦਿਨ ਸਾਨੂੰ ਕਿਸੇ ਨੇ ਕੁਛ ਪੁੱਛਿਆ ਨਹੀਂ, ਸਾਨੂੰ ਕਹਿੰਦੇ ਤੁਸੀਂ ਕੱਲ੍ਹ ਨੂੰ ਆਇਓ, ਅੱਜ ਉਹ ਸਾਹਿਬ ਹੈ ਨਹੀਂ ਗੇ, ਤੇ ਅਗਲੇ ਦਿਨ SHO ਉੱਥੇ ਬਦਲੀ ਕਰਾ ਕੇ ਵਗ ਗਿਆ।
ਹਾਂ, ਦੂਜੇ ਤੀਜੇ ਦਿਨ ਦੀ ਗੱਲ ਹੈਗੀ ਵੀਰੇ, ਜਦੋਂ ਸਾਡੇ ਨਾਲ ਇਹ ਫਰਾਡ ਹੋਇਆ, ਅਸੀਂ ਪੁਲਿਸ ਵਾਲਿਆਂ ਕੋਲੇ ਗਏ ਹੈਗੇ ਉੱਥੇ, ਠੀਕ ਆ। ਤੇ ਉੱਥੇ ਨਾ ਮਤਲਬ ਕਿ ਇੱਕ ਵਕੀਲ ਆਇਆ ਤੇ ਹਾਂ, ਉਹ ਵਕੀਲ ਨੇ ਕੀ ਕੀਤਾ ਨਾ, ਉਹ ਆਇਆ ਤਾਂ ਕਿਸੇ ਹੋਰ ਕੇਸ ਨੂੰ ਲੈ ਕੇ ਸੀਗਾ ਉੱਥੇ ਥਾਣੇ ਦੇ ਵਿੱਚ।
ਇੱਕ ਵਕੀਲ ਵੀ ਹੈ, ਕਿਉਂਕਿ ਵਕੀਲ ਦੇਖੋ ਵਕੀਲ ਦਾ ਕੀ ਆ, ਕੀ ਪਤਾ ਇਹ ਏਜੇਂਟ ਨੇ ਵੀ ਭੇਜਿਆ ਹੋਵੇ, ਸਾਨੂੰ ਇਹ ਵੀ ਨਹੀਂ ਪਤਾ।
ਹਾਂ, ਕੋਈ ਸਾਨੂੰ ਨਹੀਂ ਪਤਾ ਹੈਗਾ ਵੀ ਉਹਨੇ ਕਿਸੇ ਹੋਰ ਨੂੰ ਭੇਜਿਆ ਹੋਵੇ। ਉੱਥੇ ਇਹ ਬੈਠੇ ਸੀ, ਹਰਜੀਤ ਬੈਠੇ ਸੀ, ਡੈਡੀ ਬੈਠੇ ਸੀਗੇ, ਉਹ ਅੰਕਲ ਬੈਠੇ ਸੀ, ਅਸੀਂ ਸਾਰੇ ਬੈਠੇ ਸੀਗੇ ਉੱਥੇ। ਤੇ ਉਹਨੇ ਨਾ ਵਕੀਲ ਨੇ ਪੁੱਛ ਲਿਆ ਵੀ ਕੀ ਗੱਲਬਾਤ ਹੋ ਗਈ। ਅਸੀਂ ਦੱਸਤਾ ਵੀ ਐਂ ਕਰਕੇ ਸਾਡੇ ਨਾਲ ਫਰਾਡ ਹੋ ਗਿਆ, ਵੀ ਇਹ ਬੰਦਾ ਸਾਡੇ ਪੈਸੇ ਲੈ ਕੇ ਭੱਜ ਗਿਆ।
ਇੱਕ Bank ਉਹ ਬੰਦੇ ਦਾ ਕੀ ਹੈ, ਜਿਹੜਾ ਵਕੀਲ ਹੈ ਨਾ, ਉਹਦਾ ਇੱਕ ਗਰੁੱਪ ਬਣਿਆ ਹੋਇਆ ਹੈਗਾ ਜਿਹੜਾ ਫਰਾਡ ਕਰਦੇ ਨੇ, ਇਕੱਲੇ ਏਜੇਂਟ ਫਰਾਡ ਕਰਦੇ ਨੇ, ਉਹਦਾ ਗਰੁੱਪ ਬਣਿਆ ਹੋਇਆ।
ਗਰੁੱਪ ਬਣਿਆ ਹੋਇਆ ਏਜੰਟਾਂ ਦਾ, Agent
ਉਹਨੇ ਕੀ ਕੀਤਾ, ਉਹ ਗਰੁੱਪ ਦੇ ਵਿੱਚ ਫੋਟੋ ਪਾਤੀ ਇਸ ਬੰਦੇ ਦੀ, ਤਾਂ ਉਹਦੇ ਕੋਲੇ ਨਾਲ ਦੀ ਨਾਲ ਫੋਨ ਆ ਗਿਆ, ਕਹਿੰਦੇ ਵੀ ਤੂੰ ਫੋਟੋ ਡਿਲੀਟ ਮਾਰ ਦੇ।
ਫੋਟੋ ਪਾਤੀ
ਪਰ ਉਸ ਤੋਂ ਬਾਅਦ ਉਹ ਬੰਦੇ ਨੇ ਉਹ ਤੋਂ ਫੀਸ ਵੀ ਲਈ ਆ।
ਉਹ ਬੰਦੇ ਨੇ।
ਦੇਖੋ ਵੀ ਉਹ ਸਾਡਾ 12-13 ਲੱਖ ਰੁਪਇਆ, 25 ਲੱਖ ਅੰਕਲ ਦਾ ਹੋ ਗਿਆ। ਹੁਣ ਤੱਕ ਜਿੰਨੇ ਵੀ ਸਾਡੇ ਨਾਲ ਲਿੰਕ ਕੀਤਾ, ਘੱਟੋ ਘੱਟ 2-2.5 ਕਰੋੜ ਦਾ ਮਾਮਲਾ ਹੈਗਾ। ਉਹਦੇ ਵਿੱਚੋਂ ਅਗਰ ਇਸ ਬੰਦੇ ਨੇ ਵਕੀਲ ਨੂੰ 30 ਲੱਖ ਰੁਪਇਆ ਵੀ ਦੇਤਾ ਹੋਇਆ, ਉਹਦੇ ਕਿਹੜਾ ਪੱਲੋਂ ਗਏ ਨੇ ਹਨਾ।
ਤੇ ਉਹ ਵੀ ਗੱਲ ਮੇਨ ਆ।
ਹਾਂ
ਤੇ ਇੱਕ ਗੱਲ ਮੈਂ ਮੇਨ ਹੋਰ ਵੀ ਕਹੂੰਗੀ, ਜਦੋਂ ਜਦੋਂ ਫੋਨ ਆਇਆ ਉਹਦਾ ਵੀ ਡਿਲੀਟ ਕਰ ਦੇ, ਤਾਂ ਵਕੀਲ ਨੇ ਇਹ ਗੱਲ ਕਹੀ, ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਆ ਜਾਓ, ਕਹਿੰਦਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਵੀ ਜਿੰਨੇ ਇਹਨਾਂ ਦੇ ਪੈਸੇ ਆ ਤੁਸੀਂ ਇਹਨਾਂ ਨੂੰ ਮੋੜ ਦੇ। ਉਹ ਬੰਦਾ ਕਹਿੰਦਾ ਵੀ ਠੀਕ ਆ, ਅਸੀਂ ਆ ਰਹੇ ਆ। ਤੇ ਅਸੀਂ ਅੰਦਰ ਬੈਠੇ ਸੀ ਵੀਰੇ ਉਸ ਟਾਈਮ, ਠੀਕ ਆ। ਜਦੋਂ ਉਹ ਏਜੇਂਟ ਨੇ, ਠੀਕ ਆ, ਇੱਕ ਬੰਦੇ ਨੂੰ ਭੇਜਿਆ ਬਾਹਰ, ਉਹਦੀ ਗੱਡੀ ਆਈ ਹੈ ਸ਼ਰੇਆਮ ਪੁਲਿਸ ਦੇ ਮਤਲਬ ਪੁਲਿਸ ਸਟੇਸ਼ਨ ਦੇ ਸਾਹਮਣੇ ਗੱਡੀ ਆਈ ਹੈ ਥਾਣੇ ਦੇ, ਹਨਾ, ਮੀਂਹ ਪੈ ਰਿਹਾ ਸੀ, ਥਾਣੇ ਦੇ ਸਾਹਮਣੇ ਗੱਡੀ ਆਈ ਤੇ ਪੁਲਿਸ ਵਾਲਿਆਂ ਨੇ ਸਾਨੂੰ ਬਾਹਰ ਨਹੀਂ ਜਾਣ ਦਿੱਤਾ ਵੀ ਤੁਸੀਂ ਨਹੀਂ ਬਾਹਰ ਜਾ ਕੇ ਦੇਖਣਾ ਹੈਗਾ ਵੀ ਕੌਣ ਆਇਆ ਕੌਣ ਨਹੀਂ ਆਇਆ।
ਹਾਂ, ਕਹਿੰਦੇ ਅਸੀਂ ਵੀ ਤੁਹਾਡਾ ਸਮਝੋ, ਕਹਿੰਦੇ ਨਹੀਂ ਤੁਹਾਡਾ, ਕਹਿੰਦੇ ਵੀ ਐ ਨਹੀਂ ਪਤਾ ਉਹ ਬੰਦਾ ਆਵੇ ਨਾ, ਪੈਸੇ ਨਾ ਦੇ ਕੇ ਜਾਵੇ।
ਹਾਂ, ਕਹਿੰਦੇ ਤੁਸੀਂ ਬਾਹਰ ਨਹੀਂ ਜਾਣਾ ਹੈਗਾ ਕਹਿੰਦੇ, ਤੇ ਪੈਸੇ ਫੜਾ ਕੇ ਗਿਆ।
ਉਹ ਬੰਦਾ ਪੈਸੇ ਫੜਾ ਕੇ ਗਿਆ ਸੀਗਾ ਵਕੀਲ ਨੂੰ।
ਹੁਣ ਸਾਨੂੰ ਨਹੀਂ ਪਤਾ ਬਈ ਉਹ ਪੈਸੇ ਪੁਲਿਸ ਵਾਲਿਆਂ ਨੇ ਖਾਦੇ ਨੇ ਜਾਂ ਫਿਰ ਉਹ ਪੈਸੇ ਵਕੀਲ ਨੇ ਖਾਦੇ ਨੇ, ਕਿਉਂਕਿ ਪੁਲਿਸ ਵਾਲਿਆਂ ਦਾ ਇਹ ਮਤਲਬ ਨਹੀਂ ਬਣਦਾ, ਜਦੋਂ ਅਸੀਂ ਉੱਥੇ ਪਹੁੰਚ ਹੀ ਗਏ ਸੀਗੇ ਇੰਨੇ ਦਿਨਾਂ ਦੇ।
ਅਕਸਰ ਨੂੰ ਜਿਹੜੀ ਗੱਡੀ ਆਈ ਸੀ ਉਹਦਾ ਨੰਬਰ ਤਾਂ ਪੁਲਿਸ ਵਾਲੇ ਲੈ ਸਕਦੇ ਸੀ, ਗੱਡੀ ਦਾ ਨੰਬਰ ਨੋਟ ਕਰ ਸਕਦੇ, ਕੀ ਪਤਾ ਉਹਨਾਂ ਨੇ ਕੀਤਾ ਵੀ ਹੋਵੇ।
ਨੰਬਰ ਤਾਂ ਨੋਟ ਕਰ ਹੀ ਸਕਦੇ ਸੀਗੇ। ਜਦੋਂ ਅਸੀਂ ਪ੍ਰੂਫ ਲੈ ਕੇ ਵਗ ਗਏ ਸੀ ਭਈ ਆਹ ਬੰਦੇ ਨੇ ਸਾਡੇ ਨਾਲ ਸ਼ਰੇਆਮ ਸਾਡੇ ਨਾਲ ਠੱਗੀ ਕੀਤੀ ਹੈ, ਸਾਡੇ ਨਾਲ ਹਨਾ ਐਡਾ ਵੱਡਾ ਫਰਾਡ ਕੀਤਾਗਾ, ਤਾਂ ਕੀ ਗੱਲ ਪੁਲਿਸ ਵਾਲਿਆਂ ਦਾ ਹੱਕ ਨਹੀਂ ਬਣਦਾ ਸੀ ਜਾ ਕੇ ਦੇਖਣ ਦਾ ਗੱਡੀ ਦੇ ਵਿੱਚ ਵੀ ਕੌਣ ਆਇਆ? ਉੱਤੋਂ ਸਾਨੂੰ ਵੀ ਮਨਾ ਕਰਤਾ, ਕਹਿੰਦੇ ਤੁਸੀਂ ਬਾਹਰ ਨਹੀਂ ਜਾਣਾ, ਨਹੀਂ ਉਹ ਬੰਦਾ ਭੱਜ ਜਾਊਗਾ ਕਹਿੰਦੇ।
ਮੇਨ ਗੱਲ ਇਹੀ ਆ ਬਾਈ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਨਾਮ ਵੀ ਲੈ ਦਾਂਗੇ ਪੁਲਿਸ ਵਾਲੇ ਦਾ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਫਲਾਨਾ ਪੁਲਿਸ ਵਾਲਾ ਸੀਗਾ।
ਹਾਂ, ਅਸੀਂ ਨਾਮ ਵੀ ਲੈ ਲਾਂਗੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿ ਸਾਨੂੰ ਸਾਡਾ ਕਰ ਕੀ ਲੈਣਗੇ, ਸਾਨੂੰ ਵੱਧ ਤੋਂ ਵੱਧ ਅੰਦਰ ਕਰ ਦੇਣਗੇ ਜਾ ਕੇ, ਅਸੀਂ ਤਾਂ ਪਹਿਲਾਂ ਹੀ ਮਰੇ ਪਏ ਆਂ ਬਈ।
ਕੁਛ ਨਹੀਂ ਕਰ ਸਕਦੇ। ਹਾਂ, ਕਿਉਂਕਿ ਪਤਾ ਕੀ ਗੱਲ ਹੁੰਦੀ ਹੈ ਵੀ ਅਸੀਂ ਉਹਨਾਂ 'ਤੇ ਟਰਸਟ ਕੀਤਾ, ਉਹਨਾਂ ਨੇ ਸਾਡਾ ਟਰਸਟ ਤੋੜਤਾ ਹਨਾ, ਸਾਰਿਆਂ ਨੇ ਤੋੜਿਆ। ਅਕਸਰ ਨੂੰ ਅਸੀਂ ਤਾਂ Visa ਲਵਾਉਂਦੇ ਸੀ, ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਸੀ, ਆਪਦੇ ਮਿਹਨਤ ਦੇ ਪੈਸੇ ਸੀਗੇ ਹਨਾ ਜਿਹੜੇ ਅਸੀਂ ਉਹਤੇ ਲਾ ਰਹੇ ਸੀਗੇ।
ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਸੀਗੇ ਵੀ
ਹਾਂ, ਸਾਨੂੰ ਕਈ ਵਾਰ ਪੁੱਛਦੇ ਰਹਿੰਦੇ ਨੇ ਲੋਕ ਤੁਹਾਡਾ ਕੀ ਬਣਿਆ, ਤੁਹਾਡਾ ਕੀ ਬਣਿਆ, ਕਿਉਂਕਿ ਸਾਡੇ ਨਾਲ ਲੋਕ ਉਦੋਂ ਦੇ ਬਹੁਤ ਜੁੜੇ ਹੋਏ ਨੇਗੇ।
ਕੀ ਬਣਿਆ ਕੀ ਬਣਿਆ ਹਨਾ।
ਤੇ ਇਸ ਕਰਕੇ ਅਸੀਂ ਸੋਚਿਆ ਵੀ ਇੱਕ ਵੀਡੀਓ ਬਣਾ ਕੇ ਸਾਰਿਆਂ ਨੂੰ ਦੱਸ ਦਿੰਦੇ ਹਾਂ, ਤੇ ਮੈਂ ਫੋਟੋ ਇਹ ਨਾਲ ਮੈਂਸ਼ਨ ਵੀ ਕਰ ਦੂੰ ਤੇ ਨੀਚੇ ਵੀ ਲਾ ਦੂੰਗਾ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੀ ਪਤਾ ਇਹ ਬੰਦਾ ਫੜਿਆ ਜਾਵੇ।
ਬਸ ਪਲੀਜ਼ ਅਸੀਂ ਤੁਹਾਡੇ ਸਾਹਮਣੇ
ਸਾਨੂੰ ਇਸ ਬੰਦੇ ਦਾ ਅਗਰ ਪਤਾ ਲੱਗ ਗਿਆ ਨਾ, ਤਾਂ ਪੈਸੇ ਨਿਕਲਣ ਚਾਹੇ ਨਾ ਨਿਕਲਣ, ਪਰ ਸਾਡੇ ਇੱਕ ਵਾਰ ਬੰਦਾ ਹੱਥ ਲੱਗ ਜੇ, ਇਸ ਤਾਂ ਸਭ ਤੋਂ ਵੱਡੀ ਗੱਲ ਇਹੀ ਕਹਿੰਦੇ ਹਾਂ, ਹਨਾ।
ਹਾਂ, ਬਸ ਅਸੀਂ ਤਾਂ ਸਾਰੇ ਜਣਿਆਂ ਨੂੰ ਪਲੀਜ਼ ਇਹੀ ਰਿਕੁਐਸਟ ਕਰਦੇ ਆਂਗੇ ਵੀ ਪਲੀਜ਼ ਜੇ ਕਿਸੇ ਨੇ ਵੀ ਇਹ ਬੰਦੇ ਨੂੰ ਦੇਖਿਆ ਹੈਗਾ ਹਨਾ, ਜਾਂ ਕੋਈ ਜਾਣਦਾ ਹੈਗਾ ਜਾਂ ਕੋਈ ਇਹਦਾ ਕੋਈ ਅੱਗੇ ਦੇ ਅੱਗੇ ਰਿਸ਼ਤੇਦਾਰ ਆ ਹਨਾ, ਪਲੀਜ਼ ਸਾਡੇ ਨਾਲ ਸੰਪਰਕ ਕਰੋ। ਅਸੀਂ ਨੰਬਰ ਨੀਚੇ ਦਿੱਤੇ ਹੋਏ ਨੇਗੇ ਹਨਾ, ਅਸੀਂ ਹੋਰ ਵੀ ਨੰਬਰ ਦੇ ਦਾਂਗੇ ਆਪਦੇ, ਠੀਕ ਹੈ, ਅੰਕਲ ਹੋਰਿਆਂ ਦੇ ਨੰਬਰ ਦਿੱਤੇ ਹੋਏ ਨੇਗੇ, ਤੇ ਵੀ ਸਾਨੂੰ ਪਲੀਜ਼ ਕੰਟੈਕਟ ਕਰੋ ਸਾਨੂੰ, ਚਾਹੇ ਫੇਸਬੁੱਕ ਦੇ ਥਰੂ, ਫੇਸਬੁੱਕ ਦੇ ਉੱਤੇ ਤੁਸੀਂ ਮੈਸੇਜ ਕਰ ਦਿਓ ਹਨਾ, ਸਾਨੂੰ ਕੁਝ ਵੀ ਕਰ ਦਿਓ।
ਮੈਸੇਜ ਕਰ ਦਿਓ, ਕੋਈ ਗੱਲ ਨਹੀਂ, ਮੇਰੀ ਪ੍ਰੋਫਾਈਲ ਤੇ ਜਾ ਕੇ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਇਹਨਾਂ ਦੀ ਪ੍ਰੋਫਾਈਲ ਦੇ ਨਾਲ ਲਿੰਕ ਮਤਲਬ ਕਿ ਹੈਗਾ ਉੱਪਰ ਦਿੱਤਾ ਹੋਇਆ ਮੇਰੀ ਪ੍ਰੋਫਾਈਲ ਦਾ।
ਹਾਂ, ਤੇ ਵੀ ਹਾਂ, ਤੇ ਵੀ ਪਲੀਜ਼ ਅਸੀਂ ਉਹਦੀ ਜਿਹੜੀ ਪਛਾਣ ਆ ਉਹ ਸਾਰੀ ਗੁਪਤ ਰੱਖਾਂਗੇ, ਕੋਈ ਉਹਦਾ ਨਾਮ ਨਹੀਂ ਆਊਗਾ ਵਿੱਚ ਹਨਾ, ਤੇ ਅਸੀਂ 2 ਲੱਖ ਰੁਪਇਆ ਇਨਾਮ ਵੀ ਦੇਵਾਂਗੇ। ਤੇ ਇਸ ਕਰਕੇ ਪਲੀਜ਼ ਜਿੰਨੀ ਹੋ ਸਕਦੀ ਹੈ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਹਨਾ। ਤੇ ਪਲੀਜ਼ ਇੱਕ ਹੋਰ ਰਿਕੁਐਸਟ ਕਰਦੇ ਹਾਂ ਪਲੀਜ਼ ਵੀ ਕੋਈ ਗਲਤ ਮਲਤ ਕਮੈਂਟ ਨਾ ਕਰਿਓ ਨੀਚੇ ਹਨਾ ਵੀਡੀਓ ਦੇ, ਕਿਉਂਕਿ ਸਾਡੇ ਪੈਸੇ ਗਏ ਨੇ, ਸਾਨੂੰ ਇਹ ਚੀਜ਼ ਦਾ ਪਤਾ।
ਕਈ ਵਾਰ ਸਾਨੂੰ ਪਤਾ ਹੁੰਦਾ ਵਿੱਚ ਸਾਨੂੰ ਸਿਆਣਪ
ਵਿੱਚ ਲੋਕ ਕਹਿਣ ਲੱਗ ਜਾਂਦੇ ਨੇ ਵੀ ਵਿੱਚ ਵੀ ਤੁਸੀਂ ਬਾਹਰ ਕੀ ਕਰਨ ਜਾਣਾ, ਤੁਸੀਂ ਇੰਨੇ ਪੈਸੇ ਲਾ ਕੇ ਇੱਥੇ ਹੀ ਕੰਮ, ਵੀਰੇ ਹੁਣ ਮਜਬੂਰੀਆਂ ਹੁੰਦੀਆਂ ਨੇਗੀਆਂ ਹਨਾ ਸਾਰੀ ਦੁਨੀਆ।
ਜਾ ਹੀ ਜਾਂਦੇ ਆ ਯਾਰ ਬਾਈ, ਵਾਧੂ ਪੇਪਰ ਦੇ ਚੁੱਕੇ ਆ ਅਸੀਂ, ਪੜ੍ਹੇ ਲਿਖੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ
ਤੁਸੀਂ ਐਂ ਦੇਖੋ 40-40 ਕਿੱਲਿਆਂ ਵਾਲੇ ਵੀ ਬਈ ਬਾਹਰ ਜਾਈ ਜਾਂਦੇ ਨੇ, ਠੀਕ ਆ, ਉਹ ਕੀ ਕਰਨ ਜਾ ਰਹੇ ਨੇਗੇ, ਇਸ ਹਿਸਾਬ ਨਾਲ ਆਪਾਂ ਦੇਖੀ ਜਾਈ।
ਹਨਾ
ਇੱਕ ਹੁੰਦਾ ਚਲੋ ਠੀਕ ਆ ਵੀ ਬਾਹਰ ਜਾਣਾ ਸੀਗਾ ਆਪਾਂ ਹਨਾ, ਇੱਕ ਜਿਹੜੀ ਚੀਜ਼ ਸੋਚੀ ਹੁੰਦੀ ਹੈ, ਹੁਣ ਆਪਾਂ ਅਸੀਂ ਕਿਹੜਾ ਲੈ ਕੇ ਚੱਲੇ ਸੀ ਸਾਡੇ ਨਾਲ ਫਰਾਡ ਹੋਊਗਾ। ਇਸ ਕਰਕੇ ਪਲੀਜ਼ ਜਿਹੜੇ ਜੇ ਕਿ ਕੋਈ ਵੀ ਸਾਨੂੰ ਆ ਕੇ ਹਨਾ ਵੀ ਵਾਧੂ ਦੀ ਆਹ ਰਾਏ ਦੇਣਗੇ ਆ ਕੇ ਹਨਾ, ਪਲੀਜ਼ ਸਾਨੂੰ ਦੂਰ ਹੀ ਰਹੋ, ਕਮੈਂਟ ਨਾ ਕਰਿਓ ਇਹ ਜੇ ਗਲਤ, ਠੀਕ ਆ।
ਉਹ ਦੂਰ ਰਹੋ ਬਾਈ ਬਣ ਕੇ, ਤੁਸੀਂ ਚਾਹੇ ਕਮੈਂਟ ਵੀ ਨਾ ਕਰੋ, ਤੁਸੀਂ ਸ਼ੇਅਰ ਵੀ ਨਾ ਕਰੋ, ਤੁਸੀਂ ਲਾਈਕ ਵੀ ਨਾ ਕਰੋ, ਪਰ ਬਾਈ ਜਿਨ੍ਹਾਂ ਨੂੰ ਲੱਗਦਾ ਵੀ ਹਾਂ ਯਾਰ ਵੀ, ਕਿਉਂਕਿ ਦੇਖੋ ਅਗਰ ਮੈਂ ਕੈਸ਼ ਫੜਾ ਕੇ ਆਇਆ ਹੋਵਾਂ ਤਾਂ ਠੀਕ ਹੈ, ਅਗਰ ਅਸੀਂ ਚੈੱਕ ਫੜਾ ਕੇ ਆਉਣੇ ਆ ਨਾ ਜਾਂ ਗੂਗਲ ਪੇ ਦੇ ਵਿੱਚ ਪਾਉਣੇ ਆ ਪੈਸੇ ਹਨਾ, ਤਾਂ ਆਪਾਂ ਉੱਥੇ ਸਿਕਿਉਰ ਹੋ ਕੇ ਚੱਲਦੇ ਹੁੰਦੇ ਆ ਵੀ ਯਾਰ ਅਸੀਂ ਪੈਸੇ ਪਾ ਰਹੇ ਹਾਂ।
ਹਾਂ ਠੀਕ ਹੈ, ਤੇ ਇਸ ਕਰਕੇ ਸਿਕਿਉਰ ਹੋ ਕੇ ਚੱਲਦੇ ਆਂਗੇ ਉੱਥੇ ਹਨਾ,
ਸਾਨੂੰ ਨਹੀਂ ਪਤਾ ਸੀਗਾ ਵੀ ਉਹ ਗੂਗਲ ਪੇ ਉਹਨੇ ਕਿਸੇ ਹੋਰ ਦੇ ਨੰਬਰ ਤੋਂ, ਜਿਹੜੇ ਬੰਦੇ ਦਾ Visa ਲਵਾ ਰਿਹਾ ਸੀ ਉਹਦੇ ਨੰਬਰ 'ਤੇ ਗੂਗਲ ਪੇ ਚਲਾ ਕੇ ਉਹਨੇ ਆਪਦੇ ਕੋਲੇ ਲਾ ਰੱਖਿਆ, ਜਾਂ ਉਹਨੇ ਚੈੱਕ ਜਾਲੀ ਖਾਤਾ ਖੋਲ੍ਹ ਕੇ ਸਾਡੇ ਚੈੱਕ ਉਹਦੇ ਵਿੱਚ ਲਾ ਦੂਗਾ। ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀ। ਖਾਸ ਕਰਕੇ ਮੈਂ ਖਾਲੀ ਚੈੱਕ ਨਹੀਂ ਦਿੱਤਾ, ਮੈਂ ਇਹਨਾਂ ਦਾ ਨਾਮ ਲਿਖ ਕੇ ਫੇਰ ਚੈੱਕ ਦਿੱਤਾ ਸੀਗਾ ਹਨਾ। ਆਪਾਂ ਵੀ
ਕਿਉਂਕਿ ਜ਼ਿਆਦਾ ਸਭ ਤੋਂ ਵੱਧ ਆਪਾਂ ਸਿਕਿਉਰ ਕਦੋਂ ਹੁੰਦੇ ਆ ਵੀ ਅਸੀਂ ਚੈੱਕ ਦੇ ਥਰੂ ਪੈਸੇ ਦਈਏ।
ਜਦੋਂ ਆਪਣੀ ਔਨਲਾਈਨ ਪੇਮੈਂਟ ਜਾਂਦੀ ਹੈ,
ਹਾਂ, ਚੈੱਕ ਦੇ ਥਰੂ ਆਪਾਂ ਪੈਸੇ ਦਈਏ, ਕਿਉਂਕਿ ਜਿੰਨਾ ਚਿਰ ਬੈਂਕ, ਹੁਣ ਜੇ ਸਾਨੂੰ ਬੈਂਕ ਵਾਲੇ ਇੱਕ ਵਾਰ ਵੀ ਸਾਨੂੰ ਇੰਡਸਇੰਡ ਬੈਂਕ ਆ ਗਈ, ਡਾਊਨ ਦੇ ਵਿੱਚ ਬ੍ਰਾਂਚ ਪੈਂਦੀ ਜਿਹੜੀ ਉਹ ਵਾਲੀ ਬੈਂਕ ਆ ਗਈ, ਠੀਕ ਆ, ਅਸੀਂ ਬਥੇਰਾ ਬੈਂਕ ਦੇ ਅੱਗੇ ਧਰਨਾ, ਬੈਂਕ ਦੇ ਜਿਹੜਾ ਉਹ ਮੁਲਾਜ਼ਮ ਆ ਉਹਦੇ ਤੇ ਵੀ 420 ਦਾ ਪਰਚਾ ਪਿਆ ਹੋਇਆ, ਪਰ ਪੁਲਿਸ ਨੇ ਬਈ ਉਹਦੇ ਨਾਲ ਸ਼ਰੇਆਮ ਮਿਲੀ ਹੋਈ ਹੈ, ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ ਪੁਲਿਸ ਉਹਦੇ ਉੱਤੇ, ਠੀਕ ਆ, ਬਲਕਿ ਪੁਲਿਸ ਨੇ ਉਹਨੂੰ ਇੱਕ ਦਿਨ ਫੜ ਕੇ ਜੇਲ੍ਹ ਦੇ ਵਿੱਚ ਵੀ ਨਹੀਂ ਕੀਤਾ ਹੈਗਾ, ਗੇੜਾ ਵੀ ਨਹੀਂ ਮਾਰਿਆ।
ਇੰਡਸਇੰਡ ਬੈਂਕ ਆ, ਇੰਡਸਇੰਡ ਬੈਂਕ ਆ, ਉਹ 'ਤੇ ਵੀ 420 ਦਾ ਪਰਚਾ ਹੈਗਾ, ਕੋਈ ਕਾਰਵਾਈ ਨਹੀਂ ਕਰ ਰਹੀ। ਉਹਦੇ ਕੋਲੇ ਵੀ ਨਹੀਂ ਗਏ, ਗੇੜਾ ਵੀ ਨਹੀਂ ਮਾਰਿਆ ਪੁਲਿਸ ਨੇ। ਪੁਲਿਸ ਤਾਂ ਕਹਿੰਦੀ ਇਹਦੀ ਵੀ ਕੀ ਗਲਤੀ ਹੈ, ਇਹਦੇ ਨਾਲ ਵੀ ਉਹ ਐਦਾਂ ਕਰ ਗਿਆ। ਅਕਸਰ ਨੂੰ ਬੈਂਕ ਹੈ, ਬੈਂਕ ਦੇ ਵਿੱਚ ਦੀ ਪੈਸੇ ਗਏ ਨੇ, ਇਹਦਾ ਮਤਲਬ ਇਹ ਨਹੀਂ ਬਣਦਾ ਨਾ
ਉਹਦਾ ਮਤਲਬ ਕੀ, ਤੁਸੀਂ ਐਂ ਦੱਸੋ ਵੀ ਉਹਦਾ ਮਤਲਬ ਕੀ ਬਣਦਾ ਸੀਗਾ ਉਹ ਬੰਦੇ ਦਾ, ਬੈਂਕ ਵਾਲੇ ਦਾ, ਵੀ ਸਾਡੇ ਫੇਕ ਅਕਾਊਂਟ ਉਹਨੇ ਕਿਉਂ ਖੋਲੇ, ਕਿਉਂ ਖੋਲੇ ਜਦੋਂ ਅਸੀਂ ਸਾਹਮਣੇ ਹੈ ਹੀ ਨਹੀਂ ਸੀ।
ਫੇਕ ਅਕਾਊਂਟ ਖੋਲ੍ਹਦੇ ਹਨਾ।
ਜੇ ਅਸੀਂ ਸਾਹਮਣੇ ਹੋਈਏ ਫਿਰ ਅਸੀਂ ਕਹਿੰਦੇ ਵੀ ਪ੍ਰੂਫ ਕਰੋ ਵੀ ਜੇ ਅਸੀਂ ਸਾਹਮਣੇ, ਵਿੱਚ ਸਾਨੂੰ ਬਥੇਰੇ ਐਂ ਵੀ ਕਹਿੰਦੇ ਤੁਸੀਂ ਸਾਹਮਣੇ ਆਓਗੇ, ਅਸੀਂ ਕਹਿੰਦੇ ਸਾਡੀ ਲੋਕੇਸ਼ਨਾਂ ਕਢਾਓ ਵੀ ਅਸੀਂ ਉਸ ਟਾਈਮ ਅਸੀਂ ਤਾਂ ਉੱਥੇ ਬੈਠੇ ਹਾਂ ਬਠਿੰਡੇ, ਉਹ ਅੰਕਲ ਬੈਠੇ ਆ ਫਿਰੋਜ਼ਪੁਰ, ਸਾਡੇ ਅਕਾਊਂਟ ਖੁੱਲ ਰਹੇ ਨੇ ਖਰੜ ਦੇ ਵਿੱਚ, ਵੀ ਅਸੀਂ ਕਹਿੰਦੇ ਸਾਡੀ ਲੋਕੇਸ਼ਨ ਨਾ ਕਢਾਓ।
ਅਸੀਂ ਹਾਂ ਸਾਡੀਆਂ ਲੋਕੇਸ਼ਨਾਂ ਕਢਾਓ,
ਜੇ ਉਹ ਬੰਦੇ ਦੇ ਮਨ ਦੇ ਵਿੱਚ ਚੋਰ ਸੀ, ਸਾਨੂੰ ਕੀ ਪਤਾ ਏਜੇਂਟ ਨੇ ਕਿੰਨੇ ਕੁ ਪੈਸੇ ਉਹ ਬੰਦੇ ਨੂੰ ਦਿੱਤੇ ਸੀਗੇ।
ਕੀ ਪਤਾ ਹੁਣ ਜਦੋਂ 2-2.5 ਕਰੋੜ ਰੁਪਏ ਲੈ ਕੇ ਗਿਆ ਤਾਂ 50 ਲੱਖ ਵੀ ਦੇਤਾ ਹੋਇਆ, ਉਹਦੇ ਕਿਹੜਾ ਪੱਲੋਂ ਗਿਆ ਗਾ।
ਇੰਨਾ ਤਾਂ ਉਹਨੂੰ ਵੀ ਪਤਾ ਲੱਗਦਾ ਵੀ ਅਕਸਰ ਮੈਂ ਕਿਸੇ ਦੇ ਦੋ ਜਾਣਿਆਂ ਦੇ ਹਨਾ, ਨਾ ਤਾਂ ਉਹ ਇੱਥੇ ਮੈਂ ਉੱਥੇ ਮੌਜੂਦ ਸੀ ਹਨਾ,
ਫਿਰ ਸਾਡਾ ਜਿਹੜਾ ਸਾਡਾ ਖਾਤੇ ਦੇ ਉੱਪਰ ਐਡਰੈਸ ਪਾਇਆ ਹੋਇਆ ਉਹ ਵੀ ਸੇਮ ਪਾਇਆ ਹੈ, ਜਿਹੜਾ ਫਿਰੋਜ਼ਪੁਰ ਵਾਲੇ ਅੰਕਲ ਨੇ ਉਹਨਾਂ ਦਾ ਵੀ ਸੇਮ ਪਾਇਆ ਹੋਇਆ, ਇੱਕੋ ਹੀ ਐਡਰੈਸ ਦੋ ਖਾਤਿਆਂ ਦੇ ਉੱਪਰ ਪਾਇਆ ਪਿਆ ਹੈਗਾ।
ਉਹ ਵੀ ਸਾਰਾ ਸੇਮ ਪਾਇਆ ਹੋਇਆ। ਜਿਹੜਾ ਉਹਦਾ ATM ਵਗੈਰਾ ਚੈੱਕ ਬੁੱਕ ਬਣੀ ਸੀਗੀ, ਉਹ ਸਾਰਾ ਕੁਝ ਉਹਨੇ ਜਿਹੜੇ ਬੰਦੇ ਨੇ ਖੋਲ੍ਹਿਆ ਸੀ, ਬੈਂਕ ਦੇ EMPLOYE ਨੇ ਨਾ, ਸਾਰਾ ਕੁਝ ਏਜੇਂਟ ਨੂੰ ਪ੍ਰੋਵਾਈਡ ਕਰਵਾਤਾ ਸੀਗਾ ਹਨਾ ਸਾਰਾ ਕੁਝ, ਤੇ ਉਹ ਫਿਰ ਉਹਦੇ ਵਿੱਚੋਂ ਅਕਾਊਂਟ ਦੇ ਵਿੱਚ ਸਾਡੇ ਵਾਲੇ ਪੈਸੇ ਅੰਕਲ ਦੇ ਅਕਾਊਂਟ ਦੇ ਵਿੱਚ ਜਾ ਕੇ ਪੈਸੇ ਕਢਵਾਈ ਗਿਆ ਉਹ, ਤੇ ਅੰਕਲ ਵਾਲੇ ਪੈਸੇ ਸਾਡੇ ਅਕਾਊਂਟ ਦੇ ਵਿੱਚ ਪਾ ਕੇ ATM ਦੇ ਵਿੱਚ।
ਹਾਂ, ਕੁਛ ATM ਰਾਹੀਂ ਕਢਵਾਈ ਗਿਆ ਜੋ ਸਾਡੇ ਕੋਲੇ ਗਿਆ ਨਹੀਂ। ਮੈਂ ਵਿੱਚ ਮੇਰੇ ਕੋਲੇ ਵੀਡੀਓ ਪਈ ਹੈ, ਮੈਂ ਵੀਡੀਓ ਵੀ ਲਾ ਸਕਦਾ ਵਿੱਚ, ਕੋਈ ਚੱਕਰ ਉਹ ਨਹੀਂ ਹੈਗਾ, ਮੈਨੂੰ ਕੋਈ ਟੈਨਸ਼ਨ ਨਹੀਂ, ਸਾਰਾ ਕੁਝ ਪਾ ਦਾਂਗੇ, ਕੋਈ ਗੱਲ ਨਹੀਂ।
ਅਸੀਂ ਅਗਲੀ ਵੀਡੀਓ ਦੇ ਵਿੱਚ ਵੀਰੇ ਅਸੀਂ ਤਾਂ ਪੁਲਿਸ ਵਾਲਿਆਂ ਦੇ ਵੀ ਨਾਮ ਬੋਲ ਦਾਂਗੇ। ਇਸ ਕਰਕੇ ਜੇ ਸਾਡੀ ਵੀਡੀਓ ਨਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ, ਅਸੀਂ ਕਹਿੰਦੇ ਵੀ ਸਾਡੀ ਵੀਡੀਓ ਇੱਕ ਵਾਰ ਸੀਐਮ ਜ਼ਰੂਰ ਦੇਖ ਲੇ, ਠੀਕ ਹੈ, ਉੱਥੋਂ ਤੱਕ ਵੀ ਜਾਵੇ ਸਾਡੀ ਵੀਡੀਓ ਵੀ। ਸਾਡੇ ਨਾਲ ਸੱਚੀ ਬਹੁਤ ਵੱਡਾ ਜੇ ਅੱਜ ਇੱਕ ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਤਾਂ ਆਪਾਂ ਦੇਖੀਏ ਸਰਕਾਰ ਦੀ ਹੈ, ਕਿਉਂਕਿ ਸਰਕਾਰਾਂ ਇਹ ਉਹਨਾਂ ਦਾ ਫਰਜ਼ ਬਣਦਾ ਚੈੱਕ ਕਰਨ ਦਾ ਵੀ ਕਿਹੜੇ ਕਿਹੜੇ ਇਮੀਗ੍ਰੇਸ਼ਨ ਜਿਹੜੇ ਹੈਗੇ ਆ ਆਫਿਸ ਜਾਲੀ ਖੋਲ ਕੇ ਬੈਠੇ ਨੇ।
ਕੀ ਕੁਛ ਹੋਈ ਜਾਂਦਾ ਹੈ। ਫਿਰ ਤਾਂ ਬੰਦੇ ਹਰੇਕ ਆਪਦੇ ਘਰਾਂ 'ਚ ਠੇਕੇ ਵੀ ਖੋਲ ਕੇ ਬਹਿ ਜਾਣ, ਉਹਨਾਂ ਦਾ ਕਿਵੇਂ ਪਤਾ ਲੱਗ ਜਾਂਦਾ ਇਹਨਾਂ ਨੂੰ?
ਹਾਂ, ਉਹਨਾਂ ਦਾ ਕਿਵੇਂ ਪਤਾ ਲੱਗਦਾ? ਤੇ ਇੱਕ ਗੱਲ ਹੋਰ, ਜਿੱਥੇ ਅਸੀਂ Visa ਲਗਵਾਇਆ ਸੀਗਾ ਉਹ 1 ਕਿਲੋਮੀਟਰ ਵੀ ਦੂਰ ਨਹੀਂ ਸੀਗਾ ਪੁਲਿਸ ਥਾਣੇ ਤੋਂ।
ਜਿੱਥੇ ਕਿ ਮੰਤਰੀ ਦਾ, ਇੱਕ ਮੰਤਰੀ ਆ, ਮੈਡਮ ਮੰਤਰੀ ਆ, ਉੱਥੇ ਉਹਦਾ ਆਫਿਸ ਹੈ।
ਹਾਂ, ਖਰੜ ਦੇ ਵਿੱਚ, ਠੀਕ ਆ, 1 ਕਿਲੋਮੀਟਰ ਵੀ ਦੂਰ ਨਹੀਂ ਹੈਗਾ।
ਹਾਂ, ਉਹਦੇ ਖਰੜ ਦੇ ਵਿੱਚ ਬਿਲਕੁਲ ਕਿਲੋਮੀਟਰ ਦੂਰ ਵੀ ਨਹੀਂ ਸੀ, ਉਸੇ ਚੌਂਕ ਦੇ ਉੱਪਰ ਪੁਲਿਸ ਦਾ ਹਰ ਟਾਈਮ।
ਅਸੀਂ ਕਹਿੰਦੇ 1 ਕਿਲੋਮੀਟਰ ਵੀ ਦੂਰ ਨਹੀਂ ਹੈਗਾ। ਨਿੱਜਰ ਰੋਡ ਦੇ ਉੱਤੇ ਆਫਿਸ, ਹਾਂ, ਨਿੱਜਰ ਰੋਡ ਦੇ ਉੱਤੇ ਆਫਿਸ ਸੀਗਾ ਗਲੋਬਲ ਇਮੀਗ੍ਰੇਸ਼ਨ ਦੇ ਨਾਮ ਤੇ, ਠੀਕ ਹੈ।
ਹਾਂ, ਨਿੱਜਰ ਚੌਂਕ ਤੇ ਸਾਰਾ ਦਿਨ ਪੁਲਿਸ ਖੜਦੀ ਹੈ,
ਤੇ ਕੀ ਗੱਲ ਪੁਲਿਸ ਵਾਲਿਆਂ ਦਾ ਫਰਜ਼ ਨਹੀਂ ਬਣਦਾ ਹੈਗਾ ਵੀ ਅਸੀਂ ਚੈੱਕ ਕਰੀਏ? ਹੋਰਾਂ ਦਾ ਕਿਵੇਂ ਪਤਾ ਲੱਗ ਜਾਂਦਾ? ਜੇ ਕੋਈ ਗੋਲੀਆਂ ਵੇਚਦਾ, ਕੋਈ ਚਿੱਟਾ ਵੇਚਦਾ ਕੁਛ, ਉਹਨਾਂ ਦਾ ਕਿਵੇਂ ਪਤਾ ਲੱਗ ਜਾਂਦਾ ਵੀ?
ਉਹਨਾਂ ਦਾ ਕਿਵੇਂ ਪਤਾ ਲੱਗ ਜਾਂਦਾ? ਜਿਹੜੇ ਹੁਣ ਆਹ ਚਾਰ ਕਿਸੇ ਨੇ ਭੁੱਕੀ ਦੇ ਬੂਟੇ ਲਾ ਲੈਂਦੇ ਨੇ, ਉਹਨਾਂ ਤੇ ਜਾ ਕੇ ਕਿਵੇਂ ਰੇਡਾਂ ਵੱਜ ਜਾਂਦੀਆਂ ਨੇਗੀਆਂ ਹੈ?
ਕੀ ਗੱਲ ਜਿਹੜੇ ਐਡੇ ਐਡੇ ਆਫਿਸ ਖੋਲ ਕੇ ਬੈਠੇ ਨੇ ਜਾਲੀ, ਉਹਨਾਂ ਦਾ ਨਹੀਂ ਪਤਾ ਲੱਗਦਾ?
ਜਿਹੜੇ ਘਰਾਂ ਦੇ ਵਿੱਚ ਬੈਠੇ ਦਾਰੂ ਵੇਚਦੇ, ਉਹਨਾਂ ਤੇ ਕਿਵੇਂ ਵੱਜ ਜਾਂਦੀ? ਅਗਰ ਉਹਨਾਂ ਤੇ ਵੱਜ ਸਕਦੀਆਂ ਤਾਂ ਇਹ ਸ਼ਰੇਆਮ ਬੈਠੇ ਨੇ, ਤੇ ਕੀ ਗੱਲ ਇਹਨਾਂ ਦੇ ਲਾਇਸੈਂਸ ਜਾ ਕੇ ਚੈੱਕ ਨਹੀਂ ਹੋ ਸਕਦੇ ਵੀ ਕੌਣ ਬੈਠਾ? ਇਹਨਾਂ ਦਾ ਰਿਕਾਰਡ ਨਹੀਂ ਆਪਦੇ ਕੋਲੇ ਪੁਲਿਸ ਰੱਖ ਸਕਦੀ?
ਉਹ
ਤੁਸੀਂ ਨਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ, ਤੇ ਫਿਰ ਅਸੀਂ ਦੁਬਾਰੇ ਵੀ ਵੀਡੀਓ ਪਾਵਾਂਗੇ। ਅਗਰ ਸਾਡੀ ਆਹ ਵੀਡੀਓ ਵਾਇਰਲ ਹੁੰਦੀ, ਅਸੀਂ ਇੱਕ ਵੀਡੀਓ ਹੋਰ ਪਾਵਾਂਗੇ ਤੇ ਉਹਦੇ ਵਿੱਚ ਅਸੀਂ ਸ਼ਰੇਆਮ ਪੁਲਿਸ ਵਾਲਿਆਂ ਦਾ ਨਾਮ ਵੀ ਲਵਾਂਗੇ। ਸਾਨੂੰ ਕਿਹੜਾ ਕਿਸੇ ਦਾ ਡਰ ਹੈ।
ਸਾਨੂੰ ਕੋਈ ਡਰ ਨਹੀਂ ਹੈਗਾ ਵੀਰੇ, ਅਸੀਂ ਬਹੁਤ ਟਾਈਮ ਦੇਖ ਲਿਆ, 1 ਸਾਲ ਹੋ ਗਿਆ ਸਾਡੇ ਕੇਸ ਨੂੰ, ਅਸੀਂ ਬਹੁਤ ਟਾਈਮ ਦੇਖ ਲਿਆ ਸਾਰਿਆਂ ਦੇ ਮੂੰਹ ਵੱਲ ਵੀ ਸਾਡੇ ਕੇਸ ਦਾ ਕੁਛ ਨਹੀਂ ਬਣੀ ਜਾਂਦਾ ਹੈ।